ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ amritpal singh ਨੂੰ ਲੈ ਕੇ ਵੱਡੀ ਖਬਰ ਆਈ ਏ। ਭਾਈ amritpal singh ਤੇ ਉਸਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਉਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਨੇ ਇੰਨਾ ਜਲਦੀ ਦੇ ਵਿੱਚ ਇਹ ਫੈਸਲਾ ਕਿਵੇਂ ਲੈ ਲਿਆ? ਕੀ ਕਾਰਨ ਨੇ? ਭਾਈ amritpal singh ਤੇ ਉਹਨਾਂ ਦੇ ਸਾਥੀਆਂ ਨੂੰ ਪੰਜਾਬ ਲਿਆ ਕੇ ਸਰਕਾਰ ਦੇ ਵੱਲੋਂ ਕੀ ਮਨਸ਼ਾ ਹੈ ਸਰਕਾਰ ਦੀ, ਜੋ ਕਿ ਪਿਛਲੇ 2 ਸਾਲਾਂ ਤੋਂ ਉਹਨਾਂ ਦੇ ਉੱਪਰ NSA ਵਾਰ-ਵਾਰ ਲਗਾਈ ਜਾ ਰਹੀ ਸੀ, ਜੋ ਕਿ ਹੁਣ ਉਹਨਾਂ ਦੇ ਉੱਪਰ NSA ਹਟਾਉਣ ਲਈ ਵੀ ਪੰਜਾਬ ਸਰਕਾਰ ਨੇ ਜੋ ਐਲਾਨ ਕੀਤਾ ਹੈ, ਜੋ ਕਿ ਇਸ ਤੋਂ ਬਾਅਦ ਉਹਨਾਂ ਦੇ ਉੱਪਰ NSA Punjab ਸਰਕਾਰ ਜਾਰੀ ਨਹੀਂ ਰੱਖੇਗੀ। ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੰਜਾਬ ਲਿਆਉਣ ਦੀ ਪ੍ਰਕਿਰਿਆ ਜੋ ਕੱਲ੍ਹ ਤੋਂ ਸ਼ੁਰੂ ਹੋ ਜਾਵੇਗੀ। ਸੋ ਜਾਣਕਾਰੀ ਦੇ ਅਨੁਸਾਰ amritpal singh ਤੇ ਉਸਦੇ ਸਾਥੀ ਪਲਪ੍ਰੀਤ ਸਿੰਘ, ਜੋ ਮੀਡੀਆ ਇੰਚਾਰਜ ਸੀ amritpal singh ਦੇ ਨਾਲ, ਉਹਨਾਂ ਨੂੰ ਅਜੇ ਤੱਕ ਡਿਬਰੂਗੜ੍ਹ ਜੇਲ੍ਹ ਵਿੱਚ ਹੀ ਰਹਿਣਾ ਪਵੇਗਾ। ਉਹਨਾਂ ਨੂੰ ਪੰਜਾਬ ਲਿਆਉਣ ਲਈ ਜੋ 22 ਮਾਰਚ ਤੋਂ ਬਾਅਦ ਪੰਜਾਬ ਸਰਕਾਰ ਇਸ 'ਤੇ ਫੈਸਲਾ ਲਵੇਗੀ ਔਰ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਉੱਪਰ ਜੋ NSA case ਦੀ ਅਗਲੀ ਸੁਣਵਾਈ 22 ਮਾਰਚ ਨੂੰ ਹੋਣੀ ਹੈ। ਉਸ ਤੋਂ ਬਾਅਦ ਪੰਜਾਬ ਸਰਕਾਰ ਉਹਨਾਂ amritpal singh ਤੇ ਉਸਦੇ ਸਾਥੀ ਪਲਪ੍ਰੀਤ ਸਿੰਘ ਬਾਰੇ ਵੀ ਫੈਸਲਾ ਕਰੇਗੀ। ਸੋ ਬਾਕੀ 7 ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਗ੍ਰਿਫਤਾਰ ਨੇ, ਉਹਨਾਂ ਨੂੰ ਪੰਜਾਬ ਲਿਆਉਣ ਲਈ ਸਰਕਾਰ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਸਾਰੀ ਜਿਹੜੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ ਪੰਜਾਬ ਪੁਲਿਸ ਨੇ। ਪੰਜਾਬ ਪੁਲਿਸ ਦੇ ਵਿੱਚ ਜੋ ਉਹਨਾਂ ਨੂੰ ਕਿਹੜੇ ਥਾਣਿਆਂ ਦੇ ਵਿੱਚ ਰੱਖਿਆ ਜਾਵੇਗਾ, ਇਸ ਦੇ ਬਾਰੇ ਜੋ ਸਾਰੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ, ਜੋ ਕਿ ਅਸਾਮ ਤੋਂ ਉਹਨਾਂ ਨੂੰ ਪੰਜਾਬ ਲਿਆ ਕੇ ਫਿਰ ਉਹਨਾਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਕੀਤਾ ਜਾਵੇਗਾ। ਸੋ ਜ਼ਿਕਰ ਹੈ ਕਿ ਖਾਲਿਸਤਾਨੀ ਸੰਗਠਨ ਵਾਰਸ ਪੰਜਾਬ ਦੇ ਮੁਖੀ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ amritpal singh ਤੇ ਉਸਦੇ 7 ਸਾਥੀ ਜਲਦੀ ਹੀ ਪੰਜਾਬ ਆ ਜਾਣਗੇ। ਪੰਜਾਬ ਸਰਕਾਰ ਨੇ ਇਹਨਾਂ ਸਾਰਿਆਂ ਦੇ ਉੱਪਰ ਜੋ ਰਾਸ਼ਟਰੀ ਸੁਰੱਖਿਆ ਕਾਨੂੰਨ NSA ਜਾਰੀ ਰੱਖਣ ਤੋਂ ਹੁਣ ਬਿਲਕੁਲ ਇਨਕਾਰ ਕਰ ਦਿੱਤਾ ਹੈ। ਹੁਣ ਇਹਨਾਂ 'ਤੇ NSA ਨਹੀਂ ਰਹਿ ਗਈ। ਸੋ amritpal singh ਤੇ ਉਸਦੇ ਸਾਥੀਆਂ ਨੇ ਜੋ 23 ਫਰਵਰੀ ਨੂੰ ਜਿਹੜਾ ਕਿ ਪੰਜਾਬ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਜਨਾਲਾ ਥਾਣੇ 'ਤੇ ਜੋ ਹਮਲਾ ਕੀਤਾ ਸੀ, ਇਸ ਘਟਨਾ ਵਿੱਚ 6 ਪੁਲਿਸ ਕਰਮਚਾਰੀ ਜੋ ਜ਼ਖਮੀ ਹੋ ਗਏ ਸੀ, ਉਹਨਾਂ ਨੂੰ ਹੁਣ ਪੰਜਾਬ ਵਿੱਚ ਲਿਆ ਕੇ ਜੋ ਇਹਦਾ ਕੇਸ ਚੱਲੇਗਾ। ਸੋ ਲਵਪ੍ਰੀਤ ਤੂਫਾਨ ਜੋ ਉਹਨਾਂ ਦਾ ਸਾਥੀ ਸੀ, ਜਿਸ ਨੂੰ ਗ੍ਰਿਫਤਾਰ ਕੀਤਾ ਸੀ ਅਜਨਾਲਾ ਥਾਣੇ ਵਿੱਚ, ਉਸ ਨੂੰ ਛਡਾਉਣ ਵਾਸਤੇ ਜੋ amritpal singh ਦੇ ਸਾਥੀਆਂ ਦੇ ਵੱਲੋਂ ਥਾਣੇ ਦਾ ਘਿਰਾਓ ਕੀਤਾ ਗਿਆ ਸੀ ਔਰ ਉੱਥੇ ਝੜਪ ਹੋਈ ਸੀ ਔਰ ਝੜਪ ਦੇ ਵਿੱਚ 6 ਪੁਲਿਸ ਮੁਲਾਜ਼ਮ ਜ਼ਖਮੀ ਹੋਣ ਦੇ ਨਾਤੇ ਜੋ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਨੂੰ, ਉਸ ਤੋਂ ਬਾਅਦ ਉਹਨਾਂ ਦੇ ਉੱਪਰ NSA ਲਗਾ ਦਿੱਤੀ ਗਈ ਸੀ। ਸੋ NSA 1 ਸਾਲ ਤੋਂ ਬਾਅਦ ਫਿਰ ਅੱਗੇ ਵਧਾ ਦਿੱਤੀ ਗਈ। ਹੁਣ ਜੋ NSA ਬਿਲਕੁਲ ਖਤਮ ਹੋ ਚੁੱਕੀ ਹੈ ਔਰ ਸਾਰੇ ਸਾਥੀਆਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈ। ਸੋ amritpal singh ਤੇ ਪਲਪ੍ਰੀਤ ਸਿੰਘ ਨੂੰ 22 ਮਾਰਚ ਤੋਂ ਬਾਅਦ ਪੰਜਾਬ ਲਿਆਉਣ ਦਾ ਸੋਚਿਆ ਜਾਵੇਗਾ ਪੰਜਾਬ ਸਰਕਾਰ ਦੇ ਵੱਲੋਂ।